ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੀ ਸਾਰੇ ਪੱਤਰਕਾਰ ਵੀਰਾਂ ਭੈਣਾਂ ਦਾ ਅਸੀਂ ਡੀਪੀ ਸਿੰਘ ਵੱਲੋਂ, ਚਾਵਲਾ ਜੀ, ਸਰ ਸੁਰਿੰਦਰ ਸਿੰਘ ਜੀ ਵੱਲੋਂ ਜੀ ਆਇਆਂ ਕਹਿੰਦੇ ਹਾਂ। ਅੱਜ ਜੋ ਚਾਵਲਾ ਸਾਹਿਬ ਨੇ ਪ੍ਰੈਸ ਕਾਨਫਰੰਸ ਅਰੇਂਜ ਕੀਤੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਆਪ ਜੀ ਨੂੰ ਪਤਾ ਹੈ ਕਿ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਜੋ ਅਖੰਡ ਪਾਠ ਸਾਹਿਬ ਬਾਰੇ ਜੋ ਮਿਸਐਪਰੋਪਰੀਏਸ਼ਨ ਆਫ ਫੰਡਸ ਦਾ ਮਾਮਲਾ ਤੁਹਾਡੇ ਸਾਹਮਣੇ ਨੋਟਿਸ ਵਿੱਚ ਆਇਆ, ਉਹਦੇ ਬਾਰੇ ਜਥੇਦਾਰ ਸਾਹਿਬ ਤੇ ਵੀ ਐਲੀਗੇਸ਼ਨ ਲੱਗੇ ਹਨ। ਮੇਰੇ ਮੁਤਾਬਕ, ਕਿਉਂਕਿ ਦਾਸ ਨੇ ਉੱਥੇ 7 ਸਾਲ 5 ਮਹੀਨੇ ਐਜ਼ ਸੀਓ ਦੇ ਤੌਰ ਤੇ ਸੇਵਾ ਕੀਤੀ, ਕਿਉਂਕਿ ਜੋ ਮੈਂ ਪੰਜਾਬ ਬੈਂਕ ਵਿੱਚ ਆਪਣੇ ਜ਼ੋਨਲ ਮੈਨੇਜਰ ਰਾਜਸਥਾਨ ਦੇ ਤੌਰ ਤੇ ਕੰਮ ਕਰ ਰਿਹਾ ਸੀ, ਬੈਂਕ ਵੱਲੋਂ ਮੈਨੂੰ ਸਪੈਸ਼ਲ ਤੌਰ ਤੇ ਗੁਰਤਾ ਗੱਦੀ ਸੈਲੀਬ੍ਰੇਸ਼ਨ ਲਈ ਉੱਥੇ ਭੇਜਿਆ ਗਿਆ, ਕਿਉਂਕਿ ਫੰਡ ਦਾ ਕਾਫੀ ਉੱਥੇ ਇਨਵੈਸਟਮੈਂਟ ਹੋਣੀ ਸੀ। ਜਿਵੇਂ ਅਯੁੱਧਿਆ ਦਾ ਅਰੇਂਜਮੈਂਟ ਹੋਇਆ, ਉਵੇਂ ਹੀ ਗੁਰਤਾ ਗੱਦੀ ਤੇ ਆਪਣੇ ਜਾਂ 300 ਸਾਲਾ ਸੈਲੀਬ੍ਰੇਸ਼ਨ ਸੀ, ਇਸ ਲਈ ਸਪੈਸ਼ਲ ਤੌਰ ਤੇ ਦਾਸ ਦੀ ਡਿਊਟੀ ਲੱਗੀ। ਮਹਾਰਾਜ ਨੇ ਕਿਰਪਾ ਕੀਤੀ, ਆਪਣੇ ਟੈਨਿਓਰ 7 ਸਾਲ 5 ਮਹੀਨੇ ਉੱਥੇ ਸੀਓ ਦੇ ਤੌਰ ਤੇ ਕੰਟੀਨਿਊਸ ਕੰਮ ਕੀਤਾ। ਉਸ ਤੋਂ ਬਾਅਦ ਮਹਾਰਾਜ ਨੇ ਹੋਰ ਕਿਰਪਾ ਕੀਤੀ, ਇੱਧਰ ਆ ਗਿਆ, ਦੁਬਾਰਾ ਵੀ ਅਪਰਚੁਨਿਟੀ ਮਿਲੀ। ਪਰ ਕਹਿਣ ਦਾ ਭਾਵ ਇਹ ਹੈ ਕਿ ਜੋ ਉੱਥੇ ਅਰੇਂਜਮੈਂਟ ਹੋਏ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਅਖੰਡ ਪਾਠ ਸਾਹਿਬ ਬਾਰੇ, ਉਹਦੇ ਬਾਰੇ ਜਥੇਦਾਰ ਸਾਹਿਬ ਦਾ ਜੋ ਮੈਂ ਸੁਣਿਆ ਹੈਗਾ, ਵੀਡੀਓ ਵੀ ਸੁਣੀ ਹੈਗੀ, ਉਹਦੇ ਮੁਤਾਬਕ ਕਲੈਰੀਫਿਕੇਸ਼ਨ ਦੇਣੀ ਚਾਹਾਂਗਾ, ਕਿਉਂਕਿ ਸੰਤ ਬਾਬਾ ਕੁਲਵੰਤ ਸਿੰਘ ਜੀ ਬੜੇ ਹੀ ਸੱਚੇ ਸੁਚੱਜੇ ਜਥੇਦਾਰ ਸਾਹਿਬ ਹਨ। ਉਹਨਾਂ ਦੀ ਬਹੁਤ ਹੀ ਤਕੜੀ ਸੇਵਾ ਹੈ, ਜਿਹੜੀ ਕਿ ਨਿਭਾਉਣੀ ਬਹੁਤ ਹੀ ਮੁਸ਼ਕਲ ਹੈ। ਇੱਕ ਤੇ ਉਹਨਾਂ ਨੂੰ ਜੋ ਉੱਥੋਂ ਦੇ ਸਿਸਟਮ ਦੇ ਮੁਤਾਬਕ, ਮਰਿਆਦਾ ਮੁਤਾਬਕ ਬੈਚਲਰ ਰਹਿਣਾ ਪੈਂਦਾ, ਜਿਹਨੇ ਜਥੇਦਾਰ ਸਾਹਿਬ ਦੀ ਆਪਣੀ ਡਿਊਟੀ ਨਿਭਾਉਣੀ ਹੋਵੇ, ਔਰ 6-7 ਵਾਰੀ ਜੋ ਉੱਪਰ ਸੇਵਾ ਕਰਨ ਲਈ ਜਾਣਾ ਪੈਂਦਾ ਤਖਤ ਸੱਚਖੰਡ ਸ੍ਰੀ ਹਜ਼ੂਰ, ਹਰ ਵਾਰੀ ਉਹਨਾਂ ਨੂੰ ਇਸ਼ਨਾਨ ਕਰਕੇ ਜਾਣਾ ਪੈਂਦਾ ਹੈ। ਸੋ ਆਪ ਜੀ ਨੂੰ ਪਤਾ ਹੈ ਕਿ ਕਿੰਨੀ ਕਠਨ ਇਹ ਉੱਥੇ ਦੀ ਸੇਵਾ ਹੈਗੀ ਹੈ। ਉਸ ਤੋਂ ਇਲਾਵਾ ਜੋ ਮਹਾਰਾਸ਼ਟਰ ਐਕਟ ਬਣਿਆ ਹੋਇਆ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਅਬਚਲ ਨਗਰ ਲਈ, 1956 ਦਾ ਐਕਟ ਹੈ, ਉਹਦੇ ਮੁਤਾਬਕ ਸਾਰੀ ਜ਼ਿੰਮੇਵਾਰੀ ਆਪਣੇ ਸੁਪਰਡੈਂਟੈਂਟ ਦੀ ਹੁੰਦੀ ਹੈ। ਜਥੇਦਾਰ ਸਾਹਿਬ ਦਾ ਜੋ ਰੋਲ ਹੈ, ਉਹ ਸਿਰਫ ਉੱਪਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜੋ ਧਾਰਮਿਕ ਮਾਮਲੇ ਹਨ, ਉਹਨਾਂ ਲਈ ਉਹਨਾਂ ਦੇ ਵੱਲੋਂ ਗੁਰਮਤਾ ਪਾਸ ਕਰਵਾਇਆ ਜਾਂਦਾ। ਉਹ ਵੀ ਪੰਜ ਪਿਆਰੇ ਸਾਹਿਬਾਨ ਦੀ ਮੀਟਿੰਗ ਉਹ ਸੱਦ ਕੇ ਕਰਦੇ ਨੇ, ਜਿਹਦੇ ਵਿੱਚ ਆਫਿਸ ਦਾ ਜੋ ਇੱਕ ਹੈੱਡ ਕਲਰਕ ਹੈ ਕਮੇਟੀ ਵਿਭਾਗ ਦਾ, ਉਹਦੇ ਪਾਰਟੀਸਪੇਟ ਕਰਦਾ। ਉਹ ਪੂਰੀ ਪ੍ਰੋਸੀਡਿੰਗ ਤਿਆਰ ਕਰਵਾ ਕੇ ਆਫਿਸ ਸਬਮਿਟ ਕਰਦਾ। ਉਸ ਤੋਂ ਬਾਅਦ ਉਹਦਾ ਰੈਜ਼ੂਲੇਸ਼ਨ ਪਾਸ ਹੋ ਕੇ ਉਹ ਇੰਪਲੀਮੈਂਟੇਸ਼ਨ ਹੁੰਦੀ ਹੈ। ਸੋ ਇਸ ਲਈ ਜੋ ਅਖੰਡ ਪਾਠ ਸਾਹਿਬ ਦਾ ਜੋ ਕਲੈਰੀਫਿਕੇਸ਼ਨ ਹੈ, ਉਹਦੇ ਜਥੇਦਾਰ ਸਾਹਿਬ ਦਾ ਇਹਦੇ 'ਚ ਘੁਟਾਲੇ 'ਚ ਕੋਈ ਰੋਲ ਨਹੀਂ, ਕਿਉਂਕਿ ਬਿੱਲ ਜੋ ਪਾਸ ਹੁੰਦੇ ਹਨ, ਉਹ ਅਖੰਡ ਪਾਠ ਸਾਹਿਬ ਇੰਚਾਰਜ ਵੱਲੋਂ ਉੱਥੇ ਅਰੇਂਜ ਕੀਤਾ ਜਾਂਦਾ। ਉਸ ਤੋਂ ਬਾਅਦ ਇੰਟਰਨਲ ਆਡਿਟ ਹੁੰਦੀ ਹੈ।
ਇੰਟਰਨਲ ਆਡਿਟ ਤੋਂ ਬਾਅਦ ਉਹ ਸੁਪਰਡੈਂਟ ਕੋਲ ਬਿੱਲ ਪਾਸ ਹੋਣ ਲਈ ਪੇਸ਼ ਕੀਤਾ ਜਾਂਦਾ ਹੈ ਔਰ ਸੁਪਰਡੈਂਟ ਉਹਨੂੰ ਪਾਸ ਕਰਕੇ ਪੇਮੈਂਟ ਲਈ ਅੱਗੋਂ ਭੇਜ ਦਿੰਦਾ ਹੈ ਕੈਸ਼ੀਅਰ ਕੋਲ ਤੇ ਪੇਮੈਂਟ ਇਹਦੀ ਕੀਤੀ ਜਾਂਦੀ ਹੈ। ਸੋ ਜਥੇਦਾਰ ਸਾਹਿਬ ਦਾ ਸਿਰਫ ਧਾਰਮਿਕ ਕੰਮਾਂ ਲਈ ਗੁਰਮਤਾ ਇੱਕ ਰਿਕਮੈਂਡੇਸ਼ਨ ਦੇ ਤੌਰ ਤੇ ਪੰਜ ਪਿਆਰੇ ਸਾਹਿਬ ਵੱਲੋਂ, ਆਫਿਸ ਵੱਲੋਂ ਸਬਮਿਟ ਹੁੰਦਾ ਹੈ। ਉਹ ਵੀ ਜੋ ਆਫਿਸ ਅੱਗੋਂ ਇੰਪਲੀਮੈਂਟ ਕਰਨਾ ਚਾਹੇ ਤੇ ਉਹ ਕਰਦਾ ਹੈਗਾ। ਸੋ ਇਹ ਮੈਂ ਕਲੈਰੀਫਿਕੇਸ਼ਨ ਦਿਆਂਗਾ। ਇਸ ਬਾਰੇ ਤੁਹਾਡਾ ਕੋਈ ਕੁਐਸਚਨ ਹੋਵੇ, ਉਹ ਜ਼ਰੂਰ ਕੀਤਾ ਜਾ ਸਕਦਾ। ਆਪ ਜੀ ਨੇ ਦੇਖਿਆ ਕਿ ਵੀਡੀਓ ਬੜੀ ਹੋਈ ਹੈ, ਜਿਹਦੇ ਨਾਲ ਸੰਤ ਬਾਬਾ ਕੁਲਵੰਤ ਸਿੰਘ ਜੀ ਦੇ ਉੱਤੇ ਵੀ ਇਹ ਕਾਫੀ ਐਲੀਗੇਸ਼ਨ ਜਾਂ ਟਾਈਪ ਕਹਿ ਜਾ ਰਹੇ ਲੋਕ ਜੋ ਕਲੈਰੀਫਿਕੇਸ਼ਨ, ਪਰ ਇਹਦੇ 'ਚ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਰੋਲ ਨਹੀਂ, ਕਿਉਂਕਿ ਉਹ ਇੱਕ ਧਾਰਮਿਕ ਸ਼ਖਸੀਅਤ ਹੈ। ਈਵਨ ਕਿ ਵਰਲਡ ਦੇ ਅੰਦਰ ਜੋ ਸਿੱਖ ਜਿਹੜੇ ਸ਼ਖਸੀਅਤ ਹਨ, ਉਹਨਾਂ ਦਾ ਨੰਬਰ 1 ਰੇਟਿੰਗ ਵਿੱਚ ਆ ਚੁੱਕਾ ਹੋਇਆ ਹੈ 4-5 ਸਾਲ ਪਹਿਲੇ ਵੀ। ਹਰ ਵਾਰੀ ਤਿੰਨ ਚਾਰ ਵਾਰੀ ਇਹਦੀ ਰੇਟਿੰਗ ਹੋਈ ਹੈ ਤੇ ਜਥੇਦਾਰ ਸਾਹਿਬ ਦਾ ਨੰਬਰ 1 ਹੀ ਆਇਆ ਹੋਇਆ। ਸੋ ਇਸ ਲਈ ਇਹਦੇ 'ਚ ਕੋਈ ਦੁਵਿਧਾ 'ਚ ਪੈਣ ਦੀ ਜ਼ਰੂਰਤ ਨਹੀਂ। ਉਹ ਬੜੇ ਸੱਚੇ ਸੁੱਚੇ ਇਨਸਾਨ ਹਨ ਔਰ ਗੁਰੂ ਘਰ ਦੀ ਪੂਰੀ ਮਰਿਆਦਾ ਮੁਤਾਬਕ ਉੱਥੇ ਉਹ ਸੇਵਾ ਕਰ ਰਹੇ ਹਨ। ਔਰ ਇਸ ਤੋਂ ਇਲਾਵਾ ਮੈਂ ਚਾਵਲਾ ਸਾਹਿਬ ਨੇ, ਮੈਂ ਖਿਆਲ ਮੇਰੇ ਟੈਨਿਓਰ 'ਚ 25 ਤੋਂ ਵਾਰੀ ਉੱਤੇ ਵਿਜ਼ਿਟ ਕੀਤਾ ਹੋਣਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਜਿਹੜਾ 13 ਹੀ 13 ਮਿਸ਼ਨ ਹੈ, ਉੱਥੇ ਆਈ ਕੈਂਪ ਦਾ ਅਰੇਂਜਮੈਂਟ ਕਰਦੇ ਹਨ। ਸਾਲ ਹੀ ਦੋ ਦੋ ਵਾਰੀ ਵੀ ਅਰੇਂਜਮੈਂਟ, ਉੱਥੇ ਆਈ ਕੈਂਪ ਲੱਗੇ, ਤਿੰਨ ਵਾਰੀ ਵੀ ਲੱਗੇ। ਈਵਨ ਕਿ ਇੱਕ ਵਾਰੀ ਕੈਂਪ ਲੱਗਾ, ਤੀਜੇ ਚੌਥੇ ਦਿਨ ਕੀਨੀਆ ਦੀ ਸੰਗਤ ਨੇ ਰਿਕੁਐਸਟ ਕੀਤੀ ਕਿ ਇੱਥੇ ਆਈ ਕੈਂਪ ਦਾ ਆਰਗੇਨਾਈਜ਼ ਕੀਤਾ ਜਾਏ, ਤੇ ਮੈਂ ਡਾਕਟਰ ਸੱਭਰਵਾਲ ਜੀ, ਜੋ ਇੱਥੋਂ ਦੇ ਜਨਰਲ ਸੈਕਟਰੀ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ, ਉਹਨਾਂ ਨੂੰ ਬੇਨਤੀ ਕੀਤੀ ਕਿ ਵੀ ਇਹ ਕੀਨੀਆ ਦੀ ਸੰਗਤ ਨੇ ਦੁਬਾਰਾ ਆਈ ਕੈਂਪ ਲਗਾਉਣ ਲਈ ਬੇਨਤੀ ਕੀਤੀ ਹੈ ਤੇ ਤੁਸੀਂ ਇੱਥੇ ਆਈ ਕੈਂਪ ਆਰਗੇਨਾਈਜ਼ ਕਰੋ। ਔਰ ਡਾਕਟਰ ਸੱਭਰਵਾਲ ਜੀ ਨੇ ਦੇਰ ਨਹੀਂ ਕੀਤੀ, ਕਹਿੰਦੇ ਅਸੀਂ ਹਾਜ਼ਰ ਹਾਂ ਸੇਵਾ ਲਈ, ਕਿਉਂਕਿ ਇਹ ਮਨੁੱਖਤਾ ਦੀ ਸੇਵਾ ਹੈ, ਤੇ ਉੱਥੇ ਪਹੁੰਚ ਕੇ ਉਹਨਾਂ ਨੇ ਹੋਰ ਸੇਵਾ ਕੀਤੀ। ਇਸੇ ਤਰੀਕੇ ਨਾਲ ਉੱਥੇ ਜੋ ਪੁਲਿਸ ਡਿਪਾਰਟਮੈਂਟ ਲਈ ਸਪੈਸ਼ਲ ਆਈ ਕੈਂਪ ਦਾ ਮੈਡੀਕਲ ਕੈਂਪ ਸਪੈਸ਼ਲ ਤੌਰ ਤੇ ਲਗਵਾਇਆ ਗਿਆ, ਬਿਸ਼ਨੋਈ ਸਾਹਿਬ ਉੱਥੇ ਆਈਜੀ ਸਾਹਿਬ ਹੁੰਦੇ ਸੀ, ਉਹਨਾਂ ਦੀ ਰਿਕੁਐਸਟ ਤੇ। ਸੋ ਕਹਿਣ ਦਾ ਭਾਵ ਹੈ ਕਿ ਉੱਥੇ ਜਿਹੜੀ ਧਾਰਮਿਕ ਜੋ ਜਿੰਨੀਆਂ ਵੀ ਸੇਵਾਵਾਂ ਹਨ, ਉਹਦੇ ਕੋਈ ਮਰਿਆਦਾ ਦੇ ਵਿੱਚ ਉਹਦੇ ਸਿਰਫ ਜਥੇਦਾਰ ਸਾਹਿਬ ਦਾ ਰਿਕਮੈਂਡੇਸ਼ਨ ਲਿੱਤੀਆਂ ਜਾਂਦੀਆਂ, ਉਹ ਅੱਗੋਂ ਚਾਰ ਤੇ ਪੰਜ ਪਿਆਰੇ ਸਾਹਿਬ ਦੀ ਮੀਟਿੰਗ ਕਰਕੇ ਸਾਨੂੰ ਆਫਿਸ ਦੇ ਸਬਮਿਟ ਕਰਦੇ ਹਨ। ਹੁਣ ਕੋਈ ਤੁਹਾਡਾ ਕੁਐਸਚਨ ਹੋਵੇ ਇਸ ਬਾਰੇ, ਉਹ ਤੁਸੀਂ ਕਰ ਸਕਦੇ ਹੋ।
ਟੋਟਲ 36 ਲੱਖ ਰੁਪਏ ਦਾ ਮਾਮਲਾ ਹੈ ਜੀ।
ਹਾਂਜੀ, 36 ਲੱਖ ਤੋਂ ਉੱਤੇ ਦਾ ਹੈ ਜੀ।
16 ਤੋਂ 19 ਤੱਕ।
ਹਾਂਜੀ, ਹਾਂਜੀ।
ਇਹ ਸਾਰਾ ਮਤਲਬ 3 ਸਾਲ ਤੱਕ ਇਹ ਪ੍ਰੋਜੈਕਟ ਮਤਲਬ ਜਿਹੜਾ ਚੱਲਦਾ ਰਿਹਾ, ਕਿਸ ਤਰੀਕੇ ਨਾਲ ਚੱਲਦਾ ਰਿਹਾ? 3 ਸਾਲਾਂ ਤੱਕ ਕਿਸੇ ਨੇ ਲੇਖਾ ਜੋਖਾ ਨਹੀਂ ਦੇਖਿਆ। ਅੱਜ 24 ਚ ਬੈਠੇ ਆ ਤੇ 24 ਚ ਮਾਮਲਾ ਸਾਹਮਣੇ ਆਉਣਾ, ਮਤਲਬ 5 ਸਾਲਾਂ ਬਾਅਦ ਮਾਮਲਾ ਸਾਹਮਣੇ ਆ ਰਿਹਾ ਹੈ। ਇਹ ਕਿਵੇਂ ਸਾਰਾ ਕੁਝ ਸੰਭਵ ਹੋਇਆ?
ਮਾਮਲਾ ਤੇ 2020 ਚ ਆ ਚੁੱਕਾ ਸੀ।
ਠੀਕ ਹੈ।
ਤੇ ਥਾਨ ਸਿੰਘ ਜੋ ਤੁਸੀਂ ਕਹਿ ਰਹੇ ਹੋ ਪਹਿਲਾਂ ਸਸਪੈਂਡ ਹੋ ਚੁੱਕਾ ਹੋਇਆ ਸੀ। ਆਪ ਜੀ ਨੇ ਉਹ ਵੀਡੀਓ ਵਿੱਚ ਸੁਣਿਆ ਵੀ ਹੋਣਾ ਹੈ, ਡਾਕਟਰ ਪਸਰੀਚਾ ਜੀ ਨੇ, ਜਿਨ੍ਹਾਂ ਨੇ ਕਿ ਆਪਣੇ ਵਕੀਲ ਦੀ ਕੰਸਲਟੇਸ਼ਨ ਨਾਲ ਉਹਨੂੰ ਰੀਇਨਸਟੇਟ ਕਰਨ ਲਈ ਉਹਨਾਂ ਦੀ ਕੰਸਲਟੇਸ਼ਨ ਲੈ ਕੇ ਹੀ ਕੀਤਾ।
ਉਹਦੇ ਦੁਆਰਾ ਹੈਗਾ ਮਾਮਲਾ ਤੇ 2020 ਚ
ਇਹ ਕਿਵੇਂ ਕਿਵੇਂ ਕੀਤਾ ਗਿਆ? ਮਤਲਬ ਇਹ ਫੋਨ ਤੇ ਡਿਟੇਲ ਆਉਂਦੀ ਸੀ ਜਾਂ ਕਿਸ ਤਰੀਕੇ ਨਾਲ ਪਾਠ ਕਰਾਏ ਜਾਂਦੇ ਸੀ, ਕੀ ਸਾਰਾ ਕੁਝ ਸੀਗਾ?
ਉੱਥੇ ਅੰਦਾਜ਼ਾ 40,000 ਤੋਂ ਉੱਥੇ ਪਾਠ ਅਖੰਡ ਪਾਠ ਸਾਹਿਬ ਪੈਂਡਿੰਗ ਚੱਲ ਰਹੇ ਸੀ।
ਠੀਕ ਹੈ।
ਤੇ ਉਹਦਾ ਜਈ ਮਹੀਪਾਲ ਸਿੰਘ ਜੋ ਹੈ ਇੰਚਾਰਜ ਅਸੀਂ ਅਖੰਡ ਪਾਠ ਸਾਹਿਬ ਦਾ, ਉਹਦੇ ਵੱਲੋਂ ਇਸ ਤਰੀਕੇ ਨਾਲ ਇਹ ਜਾਲੀ ਬਿੱਲ ਬਣੇ ਤੇ ਜਾਲੀ ਫੋਨਾਂ ਦੇ ਉੱਤੇ ਹੀ ਇਹ ਚੱਲਦਾ ਰਿਹਾ ਜੀ।
ਮਤਲਬ ਸਿਰਫ ਬਿੱਲ ਬਣਾਏ ਜਾਂਦੇ ਸੀ, ਪਾਠ ਨਹੀਂ ਹੁੰਦਾ ਸੀ।
ਪਾਠ ਨਹੀਂ ਸੀ ਹੁੰਦਾ। ਆਪ ਜੀ ਨੇ ਉਹ ਵੀਡੀਓ ਦੇਖੀ ਹੋਣੀ, ਉਹਦੇ 'ਚ ਸਾਰੇ ਪੁਆਇੰਟ ਕਲੀਅਰ। ਮੇਰਾ ਤਾਂ ਸਿਰਫ ਜਥੇਦਾਰ ਸਾਹਿਬ ਦੇ ਬਾਰੇ ਪੁਆਇੰਟ ਹੈਗਾ ਕਿ ਵੀ ਉਹ ਬੜੇ ਸੱਚੇ ਸੁੱਚੇ ਹੈਗੇ ਨੇ, ਬਾਕੀ ਤਾਂ ਕਿਸੇ ਦਾ ਕਿਹਾ ਨਹੀਂ ਜਾ ਸਕਦਾ ਜੋ ਸਟਾਫ ਮੈਂਬਰ ਹੈ।
ਮਾਮਲੇ ਨੂੰ ਲੈ ਕੇ FIR ਕਿਹਨਾਂ ਦੇ ਖਿਲਾਫ ਦਰਜ ਹੋਈ ਜਾਂ ਕਿਹਨਾਂ ਦੇ ਖਿਲਾਫ ਕਾਰਵਾਈ ਹੋਈ ਹੋਈ ਹੈ?
ਇੱਕ ਤੇ ਜੋ ਅਖੰਡ ਪਾਠ ਸਾਹਿਬ ਇੰਚਾਰਜ ਸੀ ਉਸ ਟਾਈਮ ਦਾ ਮਹੀਪਾਲ ਸਿੰਘ, ਦੂਜਾ ਥਾਨ ਸਿੰਘ ਬੰਗਈ ਜੋ ਆਫੀਸ਼ੀਏਟ ਕਰ ਰਿਹਾ ਸੀ ਐਜ਼ ਸੁਪਰੀਟੈਂਡੈਂਟ, ਕਿਉਂਕਿ ਸੁਪਰੀਟੈਂਡੈਂਟ ਹੀ ਇੰਚਾਰਜ ਹੁੰਦਾ ਸਾਰੇ ਬਿੱਲ ਪੇਮੈਂਟ ਕਰਨ ਲਈ ਉਹਨੂੰ ਅਧਿਕਾਰ ਹੈਗੇ।
ਹਾਂਜੀ। ਦੂਜਾ ਸੁਪਰਡੈਂਟ ਤੇ ਹੋ ਗਿਆ, ਤੀਜਾ?
ਹਾਂਜੀ, ਤੇ ਜੋ ਇੰਟਰਨਲ ਆਡੀਟਰ ਸੀ ਧਰਮ ਸਿੰਘ ਝੀਲਦਾਰ, ਉਹ ਇੰਟਰਨਲ ਆਡੀਟਰ ਸੀ, ਉਹਦੇ ਵੱਲੋਂ ਇੱਕ ਜਿਹੜਾ ਅਖੰਡ ਪਾਠ ਸਾਹਿਬ ਦਾ ਇੰਚਾਰਜ ਸੀ, ਇਹ ਤੇ ਮਹੀਪਾਲ ਸਿੰਘ ਕਲਰਕ ਹੈ ਨਾ ਜੀ, ਜਿਹੜਾ ਇੱਕ ਇੰਚਾਰਜ ਸੀ ਰਵਿੰਦਰ ਸਿੰਘ ਬੁੰਗਈ, ਰਵਿੰਦਰ ਸਿੰਘ ਦੇ ਮਤਲਬ ਇੰਚਾਰਜ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਤੇ ਉਹ ਮਹੀਪਾਲ ਸਿੰਘ ਨੂੰ, ਧਰਮ ਸਿੰਘ ਝੀਲਦਾਰ ਨੂੰ ਇਸ ਲਈ ਕੀਤਾ ਗਿਆ ਇੰਟਰਨਲ ਆਡਿਟ 'ਚ ਉਹਨੇ ਪੁਆਇੰਟ ਆਊਟ ਨਹੀਂ ਕੀਤਾ।
ਹਾਂਜੀ।
ਤੇ ਥਾਨ ਸਿੰਘ।
ਭੇਟਾ ਰਾਸ਼ੀ ਕਿੰਨੀ ਹੁੰਦੀ ਹੈ ਜੀ?
ਹਾਂਜੀ,
ਅਖੰਡ ਪਾਠ ਸਾਹਿਬ ਦੀ ਕਿੰਨੀ ਭੇਟਾ ਰਾਸ਼ੀ ਹੈ?
ਭੇਟਾ ਤੇ ਹੁਣ ਮੇਰੇ ਖਿਆਲ 8500, ਉਸ ਟਾਈਮ ਦੀ ਮੈਨੂੰ ਯਾਦ ਨਹੀਂ ਹੈਗੀ ਜੀ।
ਉਸ ਟਾਈਮ ਆਈਡੀਆ ਹੁਣ ਕਿੰਨੀ ਹੈ? 10 ਲੱਖ, 10,000?
ਨਹੀਂ, 5100 ਹੋਣੀ ਜਾਂ ਉਸ ਟਾਈਮ ਦੀ ਮੈਨੂੰ ਯਾਦ ਨਹੀਂ ਹੈਗੀ ਕਿਉਂਕਿ
ਇਹ ਜਿਹੜੀ ਸੰਗਤ ਪਾਠ ਕਰਾਉਂਦੀ ਸੀ, ਇਹ ਮਤਲਬ ਫੋਨ ਦੇ ਉੱਤੇ ਬੁੱਕ ਕਰਵਾਇਆ ਜਾਂਦਾ ਸੀਗਾ?
ਹਾਂਜੀ, ਫੋਨ 'ਤੇ ਵੀ ਬੁੱਕ ਹੋ ਜਾਂਦੇ ਸੀ ਤੇ ਬਕਾਇਦਾ ਆਪਣੇ ਮੈਸੇਜ ਵੀ ਆਉਂਦੇ ਸੀ ਤੇ ਉੱਥੇ ਭੇਟਾ ਜਮ੍ਹਾਂ ਹੋ ਕੇ ਹੀ ਤਾਂ ਹੀ ਉਹਨਾਂ ਦੇ ਰੱਖੇ।
ਇਹ ਕਲੈਰੀਫਿਕੇਸ਼ਨ ਕਿਵੇਂ ਦਿੱਤੀ ਜਾਂਦੀ ਸੀ ਸੰਗਤ ਨੂੰ? ਮੰਨ ਲਓ ਜੇ 3 ਸਾਲ ਇਹ ਸਭ ਕੁਝ ਚੱਲਦਾ ਰਿਹਾ, ਸੰਗਤ ਦੇ ਵਿੱਚੋਂ ਜਿਨ੍ਹਾਂ ਨੇ ਪਾਠ ਕਰਵਾਇਆ ਉਹ ਸ਼ਮੂਲੀਅਤ ਤਾਂ ਕਰਦੇ ਹੀ ਹੋਣਗੇ, ਉਹਨਾਂ ਨੂੰ ਕਲੈਰੀਫਿਕੇਸ਼ਨ, ਜਸਟੀਫਿਕੇਸ਼ਨ ਕਿਵੇਂ ਦਿੰਦੇ ਸੀਗੇ ਆਪਣਾ ਪਾਠ ਕਰੋ?
ਨਹੀਂ, ਜਿਹੜੇ ਤੇ ਸ਼ਮੂਲੀਅਤ ਕਰਦੇ ਸੀ ਉਹਨਾਂ ਦੇ ਤੇ ਐਕਚੁਅਲੀ ਉੱਥੇ ਆ ਕੇ ਹਾਜ਼ਰੀ ਵੀ ਲੱਗਦੇ ਸੀ, ਸਿਰਪਾਓ ਵੀ ਲੈਂਦੇ ਸੀ ਜੀ, ਸਿਰਪਾਓ ਵੀ ਲੈਂਦੇ ਸੀ ਜੀ।
ਸਰੋਪਾ।
Subscribe to One India channel and never miss an update.